ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਵੀਰ ਦੀ ਡੈਥ ਹੋਈ ਨੂੰ ਇੱਕ ਹਫ਼ਤੇ ਤੋਂ ਉੱਪਰ ਹੋ ਗਿਆ ਆ, ਅਤੇ ਜਿੱਦਾਂ ਉਹਦੀ ਵਾਈਫ ਨੂੰ ਲੋਕ ਟਰੋਲ ਕਰ ਰਹੇ ਆ, ਕਮੈਂਟ ਕਰ ਰਹੇ ਆ, ਹੈ ਨਾ? ਅਤੇ ਇਹ ਵਿਦਵਾਨ ਉਦੋਂ ਕਿੱਥੇ ਹੁੰਦੇ ਆ ਜਦੋਂ ਕਿਸੇ ਵਿਆਹੀ ਹੋਈ ਕੁੜੀ ਜਾਂ ਔਰਤ ਦੀ ਡੈਥ ਹੁੰਦੀ ਹੈ, ਤਾਂ ਕੀ ਉਸ ਮਰਦ ਨੂੰ ਇਹ ਸਵਾਲ ਪੁੱਛੇ ਜਾਂਦੇ ਨੇ ਕਿ ਉਹਨੇ ਕਿਹੜੇ ਰੰਗ ਦੀ ਪੱਗ ਬੰਨ੍ਹੀ ਆ, ਗੂੜ੍ਹੀ ਆ ਜਾਂ ਫਿੱਕੀ ਆ, ਉਹਨੇ ਸ਼ਰਟ ਕਿਹੜੇ ਕਲਰ ਦੀ ਪਹਿਨੀ ਆ, ਕਿ ਉਹ ਗੂੜ੍ਹੀ ਆ ਜਾਂ ਫਿੱਕੀ ਆ, ਕਿ ਉਹਦੇ ਕੋਲ ਵੋਲਟ ਹੈ, ਜੇ ਹੈ ਤਾਂ ਕਿਉਂ ਆ? ਪਰ ਨਹੀਂ, ਇਹ ਸਵਾਲ ਸਿਰਫ ਇੱਕ ਔਰਤ ਨੂੰ ਹੀ ਕਿਉਂ ਪੁੱਛੇ ਜਾਂਦੇ ਆ, ਹੈ ਨਾ? ਕਿ ਉਹਨੇ ਪਰਸ ਪਾਇਆ ਸੀ, ਉਹਨੇ ਚਿੱਟੀ ਚੁੰਨੀ ਕਿਉਂ ਨਹੀਂ ਲਈ, ਉਹਨੇ ਕਾਲੇ ਰੰਗ ਦਾ ਸੂਟ ਕਿਉਂ ਪਾਇਆ? ਯਾਰ ਹੱਦ ਹੈ ਕਿਸੇ ਚੀਜ਼ ਦੀ। ਉਹਨਾਂ 'ਤੇ ਦੁੱਖਾਂ ਦਾ ਪਹਾੜ ਟੁੱਟਿਆ ਆ, ਪੂਰੀ ਲਾਈਫ ਸਪੋਇਲ ਹੋ ਗਈ ਆ ਉਸ ਕੁੜੀ ਦੀ, ਅਤੇ ਤੁਸੀਂ ਹਾਲੇ ਵੀ ਕਮੈਂਟਬਾਜ਼ੀ ਤੋਂ ਬਾਜ਼ ਨਹੀਂ ਆ ਰਹੇ, ਠੀਕ ਹੈ। ਹਰ ਕਿਸੇ ਦੇ ਘਰ ਕੀ ਚਿੱਟੇ ਸੂਟ, ਚਿੱਟੀਆਂ ਚੁੰਨੀਆਂ ਲੈ ਕੇ ਰੱਖੀਆਂ ਹੁੰਦੀਆਂ ਨੇ ਇਸ ਸਭ ਦੇ ਲਈ? ਪਰ ਨਹੀਂ, ਤੁਹਾਨੂੰ ਕੌਣ ਸਮਝਾਵੇ? ਕਿੱਦਾਂ ਦੀ ਮਾਨਸਿਕਤਾ ਯਾਰ, ਤੁਸੀਂ ਕੀ ਸੋਚ ਕੇ ਕਮੈਂਟ ਕਰ ਦਿੰਦੇ ਹੋ? ਸਮਝ ਤੋਂ ਪਰੇ ਦੀਆਂ ਗੱਲਾਂ ਨੇ ਇਹ ਕਿ ਤੁਸੀਂ ਕਿਸੇ ਨੂੰ ਪਰਸ ਤੋਂ ਜੱਜ ਕਰ ਰਹੇ ਹੋ ਕਿ ਉਹਨੂੰ ਦੁੱਖ ਨਹੀਂ ਹੈ, ਉਹਦੇ ਸੂਟਾਂ ਤੋਂ ਜੱਜ ਕਰ ਰਹੇ ਹੋ ਕਿ ਉਹਨੂੰ ਦੁੱਖ ਨਹੀਂ ਹੈ। ਸਮਝ ਤੋਂ ਬਾਹਰ ਹੈ। ਪਲੀਜ਼ ਇਸ ਚੀਜ਼ ਤੋਂ ਨਿਕਲੋ। ਜ਼ਿੰਦਗੀ 4 ਦਿਨ ਦੀ ਹੈ, 3 ਦਿਨ ਤੁਹਾਡੇ ਨਿਕਲ ਗਏ, ਅਤੇ ਆਪਣੀ ਲਾਈਫ ਇੰਜੋਏ ਕਰੋ, ਬਕਾਇਦਾ ਕਿ ਵੇਸਟ ਕਰੋ ਕਿ ਦੂਜਿਆਂ 'ਤੇ ਕਮੈਂਟਬਾਜ਼ੀ ਤੋਂ। ਧੰਨਵਾਦ।